ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਪ੍ਰਸ਼ਾਸਨ ਤੱਕ ਇਹ ਜਾਣਕਾਰੀ ਪੁੱਜ ਸਕੇ। ਮੂਲਾਪੁਰ ਦੇ ਪਿੰਡ ਤੀੜਾ ਦੇ ਵਿੱਚ ਇੱਕ ਬਲਾਸਟ ਹੋਇਆ। ਇਹ ਬਲਾਸਟ ਗੈਸ ਸਿਲੰਡਰ ਦਾ ਹੋਇਆ ਹੈ, ਜਿਸ ਕਰਕੇ ਛੱਤ ਵੀ ਉੜ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਪਿੰਡ ਤੀੜਾ ਦੇ ਵਿੱਚ ਗੋਦਾਮ ਬਣਿਆ ਹੋਇਆ ਸੀ, ਜਿੱਥੇ ਕਿ ਗੈਸ ਦੇ ਸਿਲੰਡਰ ਰੱਖੇ ਹੋਏ ਸੀ ਅਤੇ ਇਸ ਦੇ ਵਿੱਚ ਬਲਾਸਟ ਹੋਇਆ ਹੈ, ਜਿਸ ਕਰਕੇ ਇੱਕ ਵਿਅਕਤੀ ਦੀ ਮੌਤ ਹੋਣ ਦੀ ਸੂਤਰਾਂ ਦੇ ਹਵਾਲੇ ਤੋਂ ਖਬਰ ਵੀ ਸਾਹਮਣੇ ਆਈ ਹੈ। ਫਿਲਹਾਲ ਪੁਲਿਸ ਵੱਲੋਂ ਮੋਰਚਾ ਸੰਭਾਲ ਲਿੱਤਾ ਗਿਆ ਹੈ ਤੇ ਪੂਰੇ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਵੀ ਕੀਤੀ ਜਾ ਰਹੀ ਹੈ ਕਿ ਆਖਰ ਕਾਰਨ ਕੀ ਹੈ ਤੇ ਜੇਕਰ ਕੋਈ ਵਿਅਕਤੀ ਮਰਿਆ ਤਾਂ ਉਸ ਦਾ ਨਾਮ ਅਤੇ ਪਹਿਚਾਣ ਕੀ ਹੈ। ਫਿਲਹਾਲ ਜੋ ਵਿਅਕਤੀ ਤਿੰਨ ਅੰਦਰ ਸੀ ਤੇ ਦੋ ਵਿਅਕਤੀਆਂ ਨੂੰ ਨੇੜੇ ਦੇ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲਿਜਾਇਆ ਗਿਆ ਹੈ, ਜਿੱਥੇ ਕਿ ਉਹਨਾਂ ਦੀ ਹਾਲਤ ਵੀ ਗੰਭੀਰ ਬਣੀ ਹੋਈ ਹੈ। ਕੀ ਕਹਿਣਾ ਇਸ ਪੂਰੇ ਮਾਮਲੇ ਨੂੰ ਲੈ ਕੇ SHO Mullapur ਦਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਅਤੇ ਜਾਣਦੇ ਹਾਂ ਕਿ ਪੂਰਾ ਮਾਮਲਾ ਕੀ ਹੈ ਅਤੇ ਇਹ ਸਿਲੰਡਰ ਕਿਸ ਤਰ੍ਹਾਂ ਫਟਿਆ ਹੈ ਅਤੇ ਕਿੰਨੇ ਲੋਕਾਂ ਨੂੰ ਜਾਨੀ ਮਾਲੀ ਨੁਕਸਾਨ ਹੋਇਆ ਹੈ ਅਤੇ ਹੋਰ ਕੀ ਕੀ ਹੁਣ ਪੁਲਿਸ ਵੱਲੋਂ ਸਹਾਇਤਾ ਕੀਤੀ ਜਾ ਰਹੀ ਹੈ ਅਤੇ ਕਿਹੜੀਆਂ-ਕਿਹੜੀਆਂ ਟੀਮਾਂ ਮੌਕੇ ਤੇ ਪੁੱਜੀਆਂ ਹੋਈਆਂ ਹਨ।
ਨੁਕਸਾਨ ਦਾ ਹਾਲੇ ਕਲੀਅਰ ਨਹੀਂ ਹੈ ਜੀ, ਸਿਲੰਡਰ ਫਟਿਆ, ਸਾਡੇ ਕੋਲ ਇੰਟੀਮੇਸ਼ਨ ਆਈ ਸੀ, ਅਸੀਂ ਮੌਕੇ ਤੇ ਆ ਗਏ ਆ ਤੇ ਇੱਥੇ ਉਹੀ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਕੇ ਜੋ ਵੀ ਹਾਲਾਤ ਨੇ ਤੁਹਾਨੂੰ ਦੱਸੇ ਜਾਣਗੇ ਸਾਰੇ। ਇਹ ਸਾਰਾ ਵੈਰੀਫਾਈ ਕਰ ਰਹੇ ਆ ਨਾ ਜੀ। ਇਹ ਤਾਂ ਫਿਲਹਾਲ ਜਿਹੜੀ ਪ੍ਰਾਈਮਾ ਇਨਵੈਸਟੀਗੇਸ਼ਨ, ਉਹ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਗਡਾਊਨ ਸੀਗਾ, ਕੋਈ ਚੰਡੀਗੜ੍ਹ ਦੇ ਬੰਦੇ ਆ, ਉਹਨਾਂ ਨੇ ਗਡਾਊਨ ਇਹ ਪਿੰਡ ਤੋਂ ਬੰਦੇ ਤੋਂ ਜ਼ਮੀਨ ਲਈ ਸੀ, ਉਹਦਾ ਗਡਾਊਨ ਬਣਾਇਆ ਹੋਇਆ ਸੀਗਾ। ਉਹ ਕੇਟਰਿੰਗ ਦਾ ਕੰਮ ਕਰਦੇ ਨੇ, ਉਹਨਾਂ ਦਾ ਕੇਟਰਿੰਗ ਦਾ ਸਮਾਨ ਪਿਆ ਸੀ ਅੰਦਰ। ਜਾਨੀ ਦਾ ਵੀ ਉਹ ਪਤਾ ਕਲੀਅਰ ਕਰ ਰਹੇ ਆ ਜੀ। ਬੰਦੇ ਦੋ ਇੰਜਰਡ ਹੋਏ ਨੇ, ਤਿੰਨ ਉਹ ਹਸਪੀਟਲ ਲੈ ਕੇ ਗਏ ਨੇ।